ਸੋ ਮੁੱਲਾਂਪੁਰ ਇੱਕ ਜਿਹੜਾ ਵੱਡਾ ਮਾਮਲਾ ਜਿਹੜਾ ਵੇਖਣ ਨੂੰ ਸਾਹਮਣੇ ਆ ਰਿਹਾ, ਕੀ ਮਾਮਲਾ ਇਹ ਪਤਾ ਕਰਦੇ ਆ ਕਿ ਕੀ ਗੱਲਬਾਤ ਹੋਈ ਹੈ। ਇੱਥੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੋਇਆ ਹੈ, ਨਾਲ ਦੀ ਨਾਲ ਪੰਚਾਇਤ ਵੀ ਪਹੁੰਚੀ ਵੀ ਹੈ।
ਧੱਕਾ ਮਾਰਿਆ, ਡੈਥ ਹੋ ਗਈ ਜੀ, ਸਾਡੇ ਬੰਦੇ ਦੀ ਡੈਥ ਹੋ ਗਈ, ਸਾਨੂੰ ਇਨਸਾਫ ਦਿਵਾਓ ਜੀ।
क्या दिक्कत है, क्या ਗੱਲ ਹੈ ਸਾਰੀ?
ਸਾਡੇ ਨਾ ਸੋਮਵਾਰ ਮਾਰਕੀਟ ਬੰਦ ਰਹਿੰਦੀ ਹੈ, ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ। ਕੋਈ ਤਾਸ਼ ਖੇਲਦਾ, ਜਾਣ ਕਿੱਥੇ ਸਿਆਣੇ ਬਿਆਣੇ। ਤਾਂ ਇੱਕ ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰਿਆ ਐਂ ਕਰਕੇ, ਉਹਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਡੈਥ ਹੋ ਗਈ ਸਾਡੇ ਹੁਣ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਬਸ ਅੱਧਾ ਘੰਟਾ ਹੋ ਗਿਆ ਜੀ, ਅੱਧਾ ਪੌਣਾ ਘੰਟਾ। ਅੱਛਾ। ਜਦੋਂ ਅਸੀਂ ਆਵਾਜ਼ ਉਠਾਉਣ ਲੱਗੇ।
ਇਹ ਜਗ੍ਹਾ ਕਿਹੜੀ ਹੈ?
ਇਹ ਮੁੱਲਾਂਪੁਰ ਗਰੀਬਦਾਸ ਦਾ ਰਕਬਾ ਹੈ। ਹਾਂਜੀ।
ਅੱਛਾ, ਕਿਆ ਇਹ ਜਗ੍ਹਾ ਦਾ ਕੋਈ ਨਾਮ ਹੈ?
ਮੁੱਲਾਂਪੁਰ ਕੇ ਮੇਨ ਬੱਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ, ਉੱਥੇ ਬਹਿ ਜਾਂਦੇ ਆਪਾਂ ਟਾਈਮ ਪਾਸ ਲਈ। ਅੱਛਾ। ਹਾਂਜੀ।
ਅੱਛਾ, ਮੌਕੇ ਤੇ ਕਿਆ ਹੋਇਆ? ਮੌਕੇ ਤੇ ਦੱਸੋ, ਕਿਆ ਕੌਣ ਕਿਹੜਾ ਅਫਸਰ ਪਹੁੰਚਿਆ ਬਾਈ?
ਮੌਕੇ ਤੇ ਐਸਐਚਓ ਸਾਹਿਬ ਪਹੁੰਚੇ ਹੋਏ ਹੈ, ਐਸਐਚਓ ਸਾਹਿਬ ਪਹੁੰਚੇ ਹੋਏ ਹੈ, ਬੁਲਾਓ। ਲਓ ਬਾਈ ਮੋਹਿਤ, ਮੋਹਿਤ, ਬਾਹਰ ਚੱਲ।
ਹਾਂਜੀ, ਕੀ ਗੱਲ ਹੈ ਉਹ ਵੀ ਉਹਦੇ ਬਾਰੇ ਦੱਸੋ।
ਬਾਈ, ਉਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ। ਕੋਈ ਜਿਨ੍ਹਾਂ ਦਾ ਹੈਗਾ ਉਹ ਬਹਿ ਗਿਆ ਨਾਲ, ਦੋ ਚਾਰ ਯਾਰ ਦੋਸਤ ਬਹਿ ਗਏ, ਹੋਰ ਖੇਲ ਲੈਂਦੇ ਨਾਲ ਬਹਿ ਕੇ ਟਾਈਮ ਪਾਸ ਵਾਸਤੇ। ਠੀਕ ਹੈ ਜੀ। ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ, ਉਹਨੂੰ ਹਾਰਟ ਅਟੈਕ ਆ ਗਿਆ। ਜਿਹੜੀ ਅਸੀਂ ਪਿੰਡ ਵਾਲੇ ਆਹ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਕਾਰਵਾਈ ਕਰੋ, ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਗੇਰੋ ਬੰਦੇ ਨੂੰ। ਨਹੀਂ,
ਜਿਹੜੇ ਇੱਥੇ ਜਿਸ ਟਾਈਮ ਬੰਦੇ
ਉਹ ਵੀ ਉਰੀ ਹੈ ਜੀ, ਜਿਹੜੇ ਮੌਕੇ ਤੇ ਸੀਗੇ ਜੀ। ਠੀਕ ਹੈ ਜੀ, ਬੰਦੇ ਵਾ ਤੁਰੰਤ ਇਹ ਪਰਚਾ ਪਾਓ, ਉਹਨੂੰ ਅੰਦਰ ਗੇਰੋ ਜੀ। ਸਾਡੀ ਮੰਗ ਆਹ ਹੈ ਜੀ, ਪਿੰਡ ਦੀ ਪੰਚਾਇਤ ਦੀ ਵੀ ਮੰਗ ਆਹੀ ਹੈ ਜੀ, ਪਿੰਡ ਦੇ ਵਾਸੀਆਂ ਦੀ ਮੰਗ ਆਹੀ ਹੈ ਜੀ। ਪੰਚਾਇਤ ਸਾਰੀ ਪੰਚਾਇਤ ਉਰੇ ਹਾਜ਼ਰ ਹੈ ਜੀ। ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ 'ਤੇ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਗੇਰੋ, 302 ਦਾ ਪਰਚਾ ਇਹਨਾਂ ਤੇ ਪਾਓ।
ਸੋ ਦੇਖੋ, ਇੱਕ ਵੱਡਾ ਮਸਲਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਇਹ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਗੱਲਬਾਤ ਹੈ ਉਹ ਵੀ ਪਤਾ ਕਰਾਂਗੇ, ਕਿਉਂਕਿ ਨਾਲ ਦੀ ਨਾਲ ਸੀਆਈਏ ਸਟਾਫ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ, ਮੁੱਲਾਂਪੁਰ ਦਾ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ, ਉਹ ਵੀ ਗੱਲਬਾਤ ਕਰਦੇ ਹੈਗੇ।
ਕੰਮੇ ਨਹੀਂ ਕੋਈ ਹੈ, ਮੁੰਡਾ ਵੋਟ ਤੋਂ ਵਾਪਸ ਲੈ ਜਾਓ, ਸਭ ਤੇ ਪਰਚਾ ਕਰ ਦਿਓ।
ਸੋ ਜਿਹੜੀ ਜਗ੍ਹਾ ਇਹ ਮੁੱਲਾਂਪੁਰ ਬੱਸ ਸਟੈਂਡ ਕੇ ਪਿੱਛੇ ਜਿਹੜੀ ਟੈਂਪੂ ਸਟੈਂਡ, ਟੈਕਸੀ ਸਟੈਂਡ ਵੀ ਕਿਹਾ ਜਾਂਦਾ ਹੈ। ਤੋਂ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਕੀ ਗੱਲਬਾਤ ਹੈ ਉਹ ਵੀ ਪਤਾ ਕਰਦੇ ਹਾਂ। ਸੋ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਪਹੁੰਚੇ ਹੋਏ ਆ, ਐਸਐਚਓ ਅਮਨਦੀਪ ਤਰੀਕਾ ਇੱਥੇ ਮੌਕੇ ਤੇ ਮੌਜੂਦ ਹੈ। ਕੀ ਗੱਲਬਾਤ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਜਿਹੜੀ ਅਸਲ ਗੱਲਬਾਤ ਕੀ ਹੈ।
ਭਾਜੀ, ਵੀਡੀਓ ਬਣੂਗੀ ਜਿਹੜਾ ਅੰਦਰ ਖੜੇ ਆ।
ਸੋ ਦੇਖੋ ਨਾਲ ਦੀ ਨਾਲ ਅਸੀਂ, ਸਰ ਕੀ ਗੱਲ ਹੋਈ ਹੈ, ਕਿਆ ਮਾਮਲਾ ਹੈ?
ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ ਜੀ। ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੋਲ ਕਰ।
ਠੀਕ ਹੈ। ਸੋ ਨਾਲ ਦੀ ਨਾਲ ਜਿਹੜੇ SHO Mullanpur ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੈਰੀਫਾਈ ਜਿਹੜਾ ਕੀਤਾ ਜਾ ਰਿਹਾ ਕੀ ਮਸਲਾ ਹੈ, ਉਹ ਵੀ ਨਾਲ ਦੀ ਨਾਲ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਸੋ ਲੋਕ ਇੱਥੇ ਇਕੱਠੇ, ਲੋਕਾਂ ਦਾ ਜਿਹੜਾ ਵੱਡਾ ਇਕੱਠ ਹੈ। ਸੋ ਇੱਕ ਵਿਅਕਤੀ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਮੁੱਲਾਂਪੁਰ ਪੰਚਾਇਤ ਮੈਂਬਰ ਸਰਪੰਚ ਵੀ ਇੱਥੇ ਮੌਜੂਦ ਹੈ। ਸੋ ਦੇਖੋ ਕੀ ਮਸਲਾ ਹੈ, ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਵੱਡਾ ਮਸਲਾ ਹੈ। ਇੱਕ ਵਿਅਕਤੀ ਦੀ ਜਿਹੜੀ ਇੱਥੇ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ।
ਇੱਧਰ ਆ ਕੇ ਬਣਾ, ਇੱਧਰ ਆ ਕੇ ਬਣਾ ਯਾਰ। ਅੰਦਰ ਆ ਕੇ ਸੁਣ ਗੱਲ ਯਾਰ।
ਕੋਈ ਨਹੀਂ, ਕੋਈ ਨਹੀਂ।
ਕਰ ਰਹੇ ਹਾਂ ਅਸੀਂ ਸਾਰਾ।
ਇੱਕ ਅੰਦਰ।
ਨਹੀਂ ਨਹੀਂ ਵੀਰ, ਚੱਲਣ ਦੇ, ਚੱਲਣ ਦੇ,
ਚੱਲਣ ਦੇ ਵੀਰ, ਕੋਈ ਨਹੀਂ।
ਆ ਜਾ, ਆ ਜਾ।
ਸੋ ਦੇਖੋ ਇਹ ਮਸਲਾ ਹੈ ਮੁੱਲਾਂਪੁਰ ਗਰੀਬਦਾਸ ਦਾ। ਸੋ ਦੇਖਦੇ ਕੀ ਮਸਲਾ ਹੈ ਜਿਹੜਾ, ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਹੜਾ ਅਸਲੀ ਮਸਲਾ ਹੈ ਉਹ ਹੱਲ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਹੜੇ ਪੁਲਿਸ ਦੇ ਉੱਤੇ ਲੋਕਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ, ਜਿਹੜੇ ਇੱਥੇ ਲੋਕ ਸੀ। ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਦੇਖਦੇ ਕੀ ਗੱਲਬਾਤ ਹੈ।
ਵੀਰ, ਅਸੀਂ ਸਾਰੇ ਪਰਚੇ ਨੂੰ ਰੈਡੀ ਹੈ, ਠੀਕ ਹੈ?
ਨਾ ਪਰਚਾ ਕਾਹਦਾ ਹੋਊਗਾ?
ਓਹੋ, ਇਹਨਾਂ ਨੇ ਸਾਡੇ ਬੰਦੇ ਦੀ ਮੌਤ ਜ਼ਿੰਮੇਵਾਰੀ ਪਾ ਦੋ, ਪਰਚਾ ਪਾ ਦੋ, ਪਾ ਦੋ।
ਯਾਰ ਬੰਦਾ ਕੀ
ਰਿਵਾਲਵਰਾਂ ਕੱਢੀਆਂ ਉਹਨਾਂ ਨੇ।
ਤੁਸੀਂ ਪਾਓ ਪਰਚਾ, ਅਸੀਂ ਪਵਾਉਂਦੇ ਸਾਰੇ। ਸਾਰੇ ਪਵਾ ਲਓ, ਕੋਈ ਮਨਾ ਨਹੀਂ ਕਰੂਗਾ, ਸਭ ਤੋਂ ਪਵਾ ਲਓ। ਅਸੀਂ ਨਾਲ।
ਸੋ ਦੇਖੋ ਮਸਲਾ ਨਾਲ ਦੀ ਨਾਲ ਗੱਲਬਾਤ ਕਰ ਰਹੇ ਹਾਂ ਕਿ ਕੀ ਜਿਹੜੀ ਗੱਲਬਾਤ ਹੈ, ਕਿਉਂਕਿ ਵੱਡਾ ਮਸਲਾ ਹੈ।
ਸ਼ਮੀ ਵੀਰ, ਇਹਨੂੰ ਕਹਿ ਵੀ ਪਰਚੇ ਇੱਕ ਛੱਡ ਚਾਰ ਕਰ, ਪਰ ਬੰਦਾ ਲੈ ਕੇ ਮਾਰਾ। SHO ਸਾਹਿਬ ਨੂੰ ਕਹਿ ਵੀ ਇੱਕ ਛੱਡ ਚਾਰ ਪਰਚੇ ਕਰਦੇ ਮਾਰੇ, ਵੀ ਬੰਦਾ ਜਿਉਂਦਾ ਕਰੋ ਮਾਰਾ ਬਸ।
ਹੋਰ ਕਾਂ ਚਾਰ ਚਾਰ ਕਿਹੜੇ ਆ?
ਵੀਰ ਜੀ, ਪਤਾ ਕੀ ਹੈ, ਤੁਸੀਂ ਖੁਦ ਸਮਝੋ ਕਿ ਸਾਡਾ ਜੀ ਜਾਂਦਾ, ਕਿੰਨੀ ਤਕਲੀਫ ਹੁੰਦੀ ਹੈ। ਤੁਹਾਡੇ ਵੀ ਭਾਈ ਭੈਣ ਹੈ, ਸਾਡੇ ਵੀ ਹੈ।
ਨਾਲ ਦੀ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ।
ਕਿ ਆਏ ਕੀ ਕਰਨੇ ਮੇਰੇ ਘਰ ਤੁਸੀਂ ਦੱਸੋ ਵੀ ਮੇਰੇ ਘਰ ਤੁਸੀਂ ਕਿਉਂ ਆਏ ਹੋ? ਸਾਰੇ ਮੇਰੇ ਘਰ ਖੜੇ ਆ।
ਕੋਈ ਗੱਲ ਨਹੀਂ, ਕੋਈ ਨਹੀਂ, ਜਿਹੜੀ
ਇਹ ਜਿਹੜੇ ਵਿਚਾਰੇ ਹੈ ਹੀ ਨਹੀਂ, ਇਹਨਾਂ ਨੂੰ ਕਿਹਨੂੰ ਇਨਵੋਲਵ ਕਰਨਾ? ਜਿਹੜੇ ਵਿਚਾਰੇ ਡਿਊਟੀ ਪਰ ਹੁਣ ਆਏ ਹੈ।
ਮਨੀ ਵੀਰ, ਅੱਗੇ ਨੂੰ ਆ ਜਰਾ, ਅੱਗੇ ਨੂੰ ਆ ਜਾਓ, ਅੱਗੇ ਆ ਜਾਓ। ਮੈਂ ਪਤਾ ਲੱਗਣਾ ਕਿ ਕਿਆ ਸੱਚ ਹੈ ਕਿ ਕਿਆ ਨਹੀਂ ਹੈ। ਤੁਸੀਂ ਸਰ ਮੈਨੂੰ ਇੱਕ ਗੱਲ ਦੱਸੋ, ਮੇਰਾ ਚਾਚਾ ਦਾ ਜੀ ਜਿਹੜਾ ਤੁਸੀਂ ਮਾਰਤਾ ਧੱਕਾ ਦੇ ਕੇ, ਤੁਸੀਂ ਇੱਕ ਗੱਲ ਦੱਸੋ, ਉਹ ਤੁਸੀਂ ਕਹਿ ਰਹੇ ਔਨ ਡਿਊਟੀ ਹੈ।
ਇੱਕ ਮਿੰਟ ਬ੍ਰਦਰ।
ਐਸਐਚਓ ਸਾਹਿਬ ਵੈਰੀਫਾਈ ਕਰਨੇ ਆਏ ਵੇ ਆ ਪਹਿਲਾਂ।
ਮੈਂ
ਠੀਕ ਹੈ ਨਾ, ਮੈਂ ਤੁਹਾਡੇ ਸਾਹਮਣੇ ਹੀ।
ਹਾਂਜੀ, ਅਸੀਂ ਮੰਨ ਗਏ, ਹਾਂਜੀ।
ਤੁਸੀਂ ਵੇਟ ਕਰੋ ਥੋੜੀ ਜਿਹੀ।
ਸਰ, ਵੇਟ ਤਾਂ ਕਰ ਰਹੇ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ
ਔਨ ਡਿਊਟੀ ਹੈ, ਕੋਈ ਗੱਲ ਨਹੀਂ। ਸੀਆਈਏ ਜਿਹੜੇ ਸੀਆਈਏ ਸਟਾਫ ਹੈ ਸਾਡਾ, ਬਿਨਾਂ ਵਰਦੀ ਤੋਂ ਵੀ ਚੱਲ ਸਕਦਾ, ਚੱਲਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ।
ਸਰ, ਇਹ ਫਸਟ ਟਾਈਮ ਮੈਂ ਦੇਖਿਆ ਜਿਹੜਾ ਬੰਦਾ ਇਸ ਲੁੱਕ ਦੇ ਵਿੱਚ ਹੈ।
ਕੋਈ ਗੱਲ ਨਹੀਂ ਬ੍ਰਦਰ।
ਮੈਂ ਫਸਟ ਟਾਈਮ ਆ ਬੰਦਾ ਦੇਖਿਆ ਜਿਹੜਾ ਇਸ ਲੁੱਕ ਦੇ ਵਿੱਚ ਹੈ।
ਨਾਲ ਦੀ ਨਾਲ ਐਸਐਚਓ ਸਾਹਿਬ ਜਿਹੜੇ ਮਸਲਾ ਸਮਝਣ ਦੀ ਕੋਸ਼ਿਸ਼ ਕਰ ਰਹੇ, ਕੀ ਮਸਲਾ ਹੈ ਉਹ ਵੀ ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਥੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ। ਸੋ ਨਾਲ ਦੀ ਨਾਲ ਵੱਡਾ ਲੋਕਾਂ ਦੇ ਇਕੱਠ ਹੈ, ਪਤਾ ਕਰਦੇ ਕਿ ਕੀ ਗੱਲਬਾਤ ਜਿਹੜੀ ਹੋ ਰਹੀ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਮੁੱਲਾਂਪੁਰ ਥਾਣਾ ਐਸਐਚਓ ਜਿਹੜੇ ਉਹਨਾਂ ਦੇ ਵੱਲੋਂ ਜਿਹੜਾ ਇਹ ਮਾਮਲਾ ਵੇਖਿਆ ਜਾ ਰਿਹਾ ਹੈ। ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਦੇਖੀ, ਉਹ ਕਿਹੜਾ ਬੰਦਾ, ਕਿਹੜਾ ਯਾਰ, ਇੱਧਰ ਆ, ਕਿਹੜਾ ਉਰੇ ਬਾਤ, ਕਿਹੜਾ ਬੰਦਾ, ਕਿਹਦੀ ਮੌਤ ਹੋਈ, ਨਾਮ ਦੱਸ।
ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਰਕੇਸ਼ ਕੁਮਾਰ ਸੋਨੀ।
ਰਕੇਸ਼ ਕੁਮਾਰ ਸੋਨੀ।
ਅੱਛਾ।
ਹਾਂਜੀ।
ਤੁਸੀਂ ਬੇਟੇ ਹੈ?
ਹਾਂਜੀ।
ਮੈਂ ਨਾ ਉਹਨਾਂ ਦਾ, ਮੇਰੇ ਮਾਸੜ ਜੀ ਸੀ ਉਹ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ। ਐਕਚੁਅਲੀ ਇਹ ਨਾ ਸਾਰੇ ਜਣੇ ਬੈਠੇ ਹੁੰਦੇ, ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੁੰਦੀ ਹੈ, ਟਾਈਮ ਪਾਸ ਲਈ ਬੈਠੇ ਹੁੰਦੇ। ਸਾਡਾ ਕੋਈ, ਮੇਰਾ ਨਾਮ ਵਿਸ਼ਾਲ ਜੰਡ ਹੈ, ਸਾਡਾ ਕੋਈ ਇੱਥੇ ਅੱਡਾ ਨਹੀਂ ਹੈ, ਜੂਆ ਅਸੀਂ ਖਿਲਾਉਂਦੇ ਕੁਛ ਨਹੀਂ। ਸਾਡਾ ਆਪਣਾ ਫਾਰਮ ਹੈ, ਬਹਿੰਦੇ ਸ਼ਾਮ ਨੂੰ ਸਾਰੇ ਬਹਿ ਜਾਂਦੇ ਟਾਈਮ ਪਾਸ ਲਈ, ਸਭ ਆ ਕੇ ਇੱਥੇ ਬਹਿ ਜਾਂਦੇ। ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਹੁੰਦਾ, ਕੋਈ ਨਹੀਂ ਦਰਵਾਜ਼ਾ ਬੰਦ, ਕੁਛ ਨਹੀਂ। ਨਾ ਕਿਸੇ ਨਾਲ ਕੋਈ ਵੀਡੀਓ ਹੈ, ਨਾ ਕੋਈ ਕਿਨੋਂ ਕਲਿੱਪ ਹੈ ਕਿ ਜੂਆ ਖੇਲਦੇ ਦੀ ਵੀਡੀਓ। ਸਿਰਫ 10 ਪੱਤੀ ਖੇਲਦੇ ਟਾਈਮ ਪਾਸ ਲਈ, 10 ਪੱਤੇ ਸਾਰੇ ਲੋਕ ਖੇਲਦੇ ਆ ਟਾਈਮ ਪਾਸ ਲਈ।
ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦਾ ਨਾਮ ਕੀ ਹੈ?
ਰਕੇਸ਼ ਕੁਮਾਰ ਸੋਨੀ।
ਉਹ ਕੀ ਕਰ ਰਹੇ ਸੀ ਇੱਥੇ?
ਉਹ ਬੈਠੇ ਸੀ ਵੈਸੇ, ਟਾਈਮ ਪਾਸ ਲਈ ਬੈਠੇ ਸੀ।
ਅੱਛਾ।
ਹਾਂਜੀ।
ਮੌਤ ਕਿਸ ਤਰ੍ਹਾਂ ਹੋਈ?
ਮੌਤ ਐਕਚੁਅਲੀ ਸੋਮਵਾਰ ਛੁੱਟੀ ਸੀ।
ਸੋਮਵਾਰ ਛੁੱਟੀ
ਐਕਚੁਅਲੀ ਹੜਬੜਾਹਟ ਕਰਕੇ ਨਾ ਉਹ ਇੱਕ ਸਿਵਲੀਅਨ ਨੂੰ ਧੱਕਾ ਮਾਰਿਆ, ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਗਈ। ਉਹ ਘਬਰ ਗਏ, ਗਨ ਦਿਖਾਈਏ ਤੇ ਘਬਰ ਗਏ, ਅਟੈਕ ਹੋਇਆ, ਮੌਕੇ ਤੇ ਡੈਥ ਹੋ ਗਈ ਉਹਨਾਂ ਦੀ।
ਅਟੈਕ ਹੋਇਆ? ਅੱਛਾ।
ਮੌਕੇ ਤੇ ਹੀ।
ਮੌਕੇ ਦੇ ਹਾਲਾਤ ਕੀ ਹੈ, ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਪੁਲਿਸ ਵੱਲੋਂ ਸਾਨੂੰ ਦਿਲਾਸੇ ਦਿਆ ਜਾ ਰਿਹਾ ਜੀ ਬਾਰ-ਬਾਰ ਕਿ ਅਸੀਂ ਕੁਝ ਕਰਦੇ ਹਾਂ, ਕੁਝ ਕਰਦੇ ਹਾਂ। ਸਾਨੂੰ ਨਹੀਂ ਪਤਾ ਕੀ ਹੋਏਗਾ ਜੀ। ਬਾਕੀ ਤੁਸੀਂ ਐਸਐਚਓ ਸਾਹਿਬ ਨੂੰ ਪੁੱਛ ਸਕਦੇ ਹੋ ਕੀ ਕਹਿੰਦੇ ਜੀ।
ਚਾਹੁੰਦੇ ਕੀ ਹੈ ਤੁਸੀਂ?
ਚਾਹੁੰਦੇ ਸਾਡਾ ਬੰਦਾ ਦਾ ਇਨਸਾਫ ਮਿਲੇ ਆਪਾਂ ਨੂੰ। ਕਾਰਵਾਈ ਜੋ ਹੋਵੇ। ਅਸੀਂ ਕਹਿੰਦੇ ਅਸੀਂ ਜੂਆ ਖੇਲਦੇ ਸੀ, ਸਾਡੇ ਜੋ ਵੀ ਫੈਮਿਲੀ ਮੈਂਬਰਸ ਜੂਆ ਖੇਲਦੇ, ਉਹਨਾਂ ਤੇ ਪਰਚਾ ਕਰ ਦਿਓ, ਪਰਚਾ ਕਰ ਦਿਓ। ਜੋ ਸਿਵਲੀਅਨ ਸੀ ਉਹਨਾਂ ਤੇ ਪਰਚਾ ਕਰ ਦਿਓ, ਉਹਨਾਂ ਤੇ ਡੈਥ ਦਾ ਕਰ ਦਿਓ, ਸਾਡੇ ਤੇ ਜੂਏ ਦਾ ਕਰ ਦਿਓ। ਸਭ ਰੈਡੀ ਹੈ ਕਰਵਾਉਣ ਲਈ, ਸਾਡਾ ਸਾਰਾ ਪਿੰਡ ਰੈਡੀ ਹੈ ਕਰਵਾਉਣ ਲਈ। ਘੁਮਾਓ ਮਾੜਾ ਜਿਹਾ ਕੈਮਰਾ, ਮਨਾ ਕਰ ਦੇਵੇ ਪਰਚਾ ਨਹੀਂ ਕਰਾਉਣਾ, ਕੋਈ ਬੰਦਾ ਨਹੀਂ ਮਨਾ ਕਰੇਗਾ। ਹਾਲੇ ਇੱਕ ਸਾਡਾ ਹੋਰ ਪੇਸ਼ੈਂਟ ਅਮਰਜੀਤ ਨੂੰ ਲੈ ਕੇ ਗਏ ਹੋਏ ਆ, ਉਹਦੇ ਤਿੰਨ ਸੱਟ। ਆ ਜਾ ਮਿੰਟੂ, ਫੜ, ਆ ਜਾ ਅੱਗੇ ਨੂੰ ਯਾਰ, ਫੜ। ਹਾਂਜੀ।
ਬੋਲ, ਮੈਂ ਨਹੀਂ ਬੋਲ, ਮੈਂ ਨਹੀਂ ਬੋਲ।
ਓਹੋ।
ਡੀਐਸਪੀ ਸਰ ਆ ਗਏ।
ਇਹਨੇ ਮਾਰਿਆ ਧੱਕਾ, ਅੰਦਰ ਬੈਠਾ। ਜਿਹਨੇ ਮਾਰਿਆ ਧੱਕਾ ਅੰਦਰ ਹੈ ਉਹ ਬੰਦਾ, ਉਹ
ਸੋ ਮੌਕੇ ਤੇ ਦੇਖੋ ਮਸਲਾ ਉਲਝਦਾ ਨਜ਼ਰ ਆ ਰਿਹਾ ਹੈ ਜੀ।
ਜਿਸ ਬੰਦੇ ਨੇ ਮਾਰਿਆ ਜੀ, ਉਹ ਅੰਦਰ ਹੈ ਜੀ।
ਸੋ ਦੇਖੋ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜੇ ਹਾਲਾਤ ਇੱਥੇ ਵਿਗੜਦੇ ਨਜ਼ਰ ਆ ਰਹੇ ਹੈ। ਸੋ ਦੇਖੋ ਜਿਹੜੇ ਹਾਲਾਤ ਹੈ ਜਿਹੜੇ ਇਹ ਵਿਗੜਦੇ ਨਜ਼ਰ ਆ ਰਹੇ ਹੈ। ਸੋ ਨਾਲ ਦੀ ਨਾਲ ਤਸਵੀਰਾਂ, ਪੁਲਿਸ ਦੇ ਨਾਲ ਧੱਕਾ ਮੁੱਕੀ ਤੇ ਪਿੰਡ ਵਾਲੇ ਇਕੱਠੇ ਹੋਏ ਹੋਏ ਨੇ ਤੇ ਨਾਲ ਦੀ ਨਾਲ ਸੋ ਦੇਖੋ ਵੱਡਾ ਮਸਲਾ ਤੁਹਾਨੂੰ ਲਾਈਵ ਤਸਵੀਰਾਂ ਵਿੱਚ ਵਿਖਾ ਰਹੇ ਹਾਂ। ਸੋ ਨਾਲ ਦੀ ਨਾਲ ਸੋ ਜਿਹੜਾ ਇਹ ਮਸਲਾ ਤੁਹਾਨੂੰ ਦਿਖਾ ਰਹੇ ਹਾਂ।